ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ, ਪ੍ਰਭੂ ਤੁਹਾਨੂੰ ਬਰਕਤ ਦੇਵੇ। ਸੋ ਅੱਜ ਅਸੀਂ ਪਵਿੱਤਰ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਹਰ ਇੱਕ ਜ਼ੁਬਾਨ ਮੰਨ ਲਵੇ ਜੋ ਯਿਸ਼ੂ ਮਸੀਹ ਹੀ ਪ੍ਰਭੂ ਹੈ। ਪੜ੍ਹਾਂਗੇ ਅਸੀਂ ਫਿਲਿੱਪੀਆਂ ਦੀ ਕਿਤਾਬ ਉਹਦਾ ਦੋ ਬਾਬ ਉਹਦੀ ਗਿਆਰਾਂ ਆਇਤ। ਹਰ ਜ਼ੁਬਾਨ ਪਰਮੇਸ਼ਰ ਪਿਤਾ ਦੀ ਵਡਿਆਈ ਲਈ ਮੰਨ ਲਵੇ ਜੋ ਯਿਸ਼ੂ ਮਸੀਹ ਹੀ ਪ੍ਰਭੂ ਹੈ। ਵੇਖੋ, ਵਚਨ ਕਹਿੰਦਾ ਕਿ ਧਰਤੀ ਦੇ ਉੱਤੇ ਜਿੰਨੇ ਵੀ ਇਨਸਾਨ ਰਹਿ ਰਹੇ ਨੇ, ਹਰ ਇੱਕ ਦੇ ਅੰਦਰ ਕੀ ਆ? ਜੀਭ ਹੈ। ਤੇ ਪਰਮੇਸ਼ਰ ਪਿਤਾ ਦੀ ਵਡਿਆਈ ਦੇ ਲਈ ਹਰ ਇੱਕ ਜ਼ੁਬਾਨ ਮੰਨੇ ਕਿ ਯਿਸ਼ੂ ਮਸੀਹ ਕੌਣ ਆ? ਪ੍ਰਭੂ ਆ। ਹਾਲੇਲੂਇਆ। ਕਿਉਂਕਿ ਧਰਤੀ ਦੇ ਉੱਤੇ ਵੇਖੋ ਹਰ ਇੱਕ ਇਨਸਾਨ ਆ, ਕਿਸੇ ਦੇ ਇਨਸਾਨ ਦੇ ਨਾਂ ਤੇ ਪ੍ਰਭੂ ਨਹੀਂ ਲੱਗਦਾ। ਪ੍ਰਭੂ ਸਿਰਫ ਯਿਸ਼ੂ ਮਸੀਹ ਦੇ ਨਾਂ ਦੇ ਅੱਗੇ ਪ੍ਰਭੂ ਲੱਗਦਾ ਹੈ। ਹਾਲੇਲੂਇਆ। ਕਿਉਂ? ਕਿਉਂਕਿ ਵਚਨ ਦੇ ਵਿੱਚ ਲਿਖਿਆ ਕਿ ਸ਼ਬਦ ਦੇਹਧਾਰੀ ਹੋ ਕੇ ਇਸ ਧਰਤੀ ਦੇ ਉੱਤੇ ਆਇਆ। ਸ਼ਬਦ ਨੇ ਧਰਤੀ ਦੇ ਉੱਤੇ ਇੱਕ ਦੇਹ ਲਈ, ਇੱਕ ਸਰੀਰ ਲਿਆ। ਉਹ ਸਰੀਰ ਦੇ ਵਿੱਚ ਰਹਿ ਕੇ ਉਹਨੇ ਆਪਣੇ ਆਪ ਨੂੰ ਇੰਨਾ ਅਧੀਨ ਕਰ ਦਿੱਤਾ, ਇੰਨਾ ਖਾਲੀ ਕਰ ਦਿੱਤਾ ਕਿ ਉਹਨੇ ਸੱਚਮੁੱਚ ਉਹਨੇ ਲੋਕਾਂ ਦੇ ਦੁੱਖ, ਲੋਕਾਂ ਦੀਆਂ ਮੁਸੀਬਤਾਂ, ਜੋ ਵੀ ਉਹਨਾਂ ਲੋਕਾਂ ਨੇ ਅਤਿਆਚਾਰ ਕੀਤਾ, ਇਸ ਸ਼ਬਦ ਨੇ ਆਪਣੇ ਉੱਤੇ ਉਹ ਲੈ ਲਈਆਂ। ਇੱਕ ਵੀ ਜਰਾ ਵੀ ਉਹਨੇ ਮੂੰਹ ਨਹੀਂ ਖੋਲ੍ਹਿਆ। ਤੇ ਵਚਨ ਦੇ ਵਿੱਚ ਲਿਖਿਆ ਕਿ ਪਰਮੇਸ਼ਰ ਨੇ ਵੀ ਉਹਨੂੰ ਉਹ ਨਾਂ ਦਿੱਤਾ ਜਿਹੜਾ ਸਭਨਾਂ ਨਾਮਾਂ ਤੋਂ ਉੱਤਮ ਨਾਮ ਹੈ, ਕਿ ਹਰ ਇੱਕ ਘੁਟਨਾ ਯਿਸ਼ੂ ਮਸੀਹ ਦੇ ਨਾਂ ਦੇ ਅੱਗੇ ਝੁਕੇ ਤੇ ਹਾ ਪਰਮੇਸ਼ਰ ਪਿਤਾ ਦੀ ਵਡਿਆਈ ਦੇ ਲਈ ਮੰਨ ਲਵੇ ਜੋ ਯਿਸ਼ੂ ਮਸੀਹ ਕੌਣ ਆ? ਪ੍ਰਭੂ ਆ। ਹਾਲੇਲੂਇਆ। ਇਹ ਪ੍ਰਭੂ ਦਾ ਜ਼ਿਕਰ ਵੇਖੋ, ਜਦੋਂ ਅਸੀਂ ਸੰਤ ਯੂਹੰਨਾ ਦੀ ਇੰਜੀਲ ਉਹਦਾ ਤੇਰਾਂ ਬਾਬ ਦੀ ਤੇਰਾਂ ਆਇਤ ਵਿੱਚ ਪੜ੍ਹਦੇ ਹਾਂ ਤੇ ਵਚਨ ਦੇ ਵਿੱਚ ਲਿਖਿਆ ਕਿ ਜਦੋਂ ਪ੍ਰਭੂ ਯਿਸ਼ੂ ਮਸੀਹ ਨੇ ਸਲੀਬ ਦੇ ਉੱਤੇ ਆਪਣੀ ਜਾਨ ਦੇਣੀ ਸੀ ਤੇ ਕੁਝ ਦਿਨ ਪਹਿਲਾਂ ਆਪਣੇ ਚੇਲਿਆਂ ਦੇ ਨਾਲ ਪ੍ਰਭੂ ਭੋਜ ਖਾਧਾ। ਵੇਖੋ, ਵਚਨ ਦੇ ਵਿੱਚ ਲਿਖਿਆ ਪ੍ਰਭੂ ਨੇ ਆਪਣੇ ਕੱਪੜੇ ਉਤਾਰੇ ਤੇ ਆਪਣੇ ਦੁਆਲੇ ਪਰਨਾ ਵਲੇਟਿਆ ਤੇ ਨੰਗਾ ਹੋ ਕੇ ਪ੍ਰਭੂ ਚੇਲਿਆਂ ਦੇ ਪੈਰ ਧੋਣ ਲੱਗਾ। ਹਾਲੇਲੂਇਆ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਨੇ ਜਦੋਂ ਉਹਨਾਂ ਨੇ ਚੇਲਿਆਂ ਦੇ ਪੈਰ ਧੋ ਦਿੱਤੇ ਤੇ ਪ੍ਰਭੂ ਬਹਿ ਕੇ ਚੇਲਿਆਂ ਨੂੰ ਕਹਿੰਦਾ ਕਿ ਤੁਸੀਂ ਜਾਣਦੇ ਜੇ ਕਿ ਮੈਂ ਤੁਹਾਡੇ ਨਾਲ ਕੀ ਕੀਤਾ। ਜਦੋਂ ਅਸੀਂ ਪੜ੍ਹਦੇ ਹਾਂ ਸੰਤ ਯੂਹੰਨਾ ਦੀ ਇੰਜੀਲ ਤੇਰਾਂ ਦੀ ਤੇਰਾਂ ਵਿੱਚ, ਤੁਸੀਂ ਮੈਨੂੰ ਗੁਰੂ ਅਤੇ ਪ੍ਰਭੂ ਕਹਿੰਦੇ ਹੋ, ਇਹ ਠੀਕ ਹੈ ਕਿਉਂਕਿ ਮੈਂ ਹੀ ਹਾਂ। ਵੇਖੋ, ਪ੍ਰਭੂ ਨੇ ਕਿਹਾ ਕਿ ਤੁਸੀਂ ਮੈਨੂੰ ਗੁਰੂ ਅਤੇ ਪ੍ਰਭੂ ਕਹਿੰਦੇ ਹੋ, ਭਾਵ ਕਿ ਗੁਰੂ ਦਾ ਮਤਲਬ ਕਿ ਸਿਖਾਉਣ ਵਾਲਾ ਤੇ ਪ੍ਰਭੂ ਦਾ ਮਤਲਬ ਕਿ ਪਰਮੇਸ਼ਰ। ਪ੍ਰਭੂ ਨੇ ਕਿਹਾ ਤੁਸੀਂ ਇਹ ਦੋਨੇ ਚੀਜ਼ਾਂ ਮੈਨੂੰ ਕਹਿੰਦੇ ਜੇ, ਠੀਕ ਆ, ਇਹਦੇ ਵਿੱਚ ਕੋਈ ਵੀ ਸ਼ੱਕ ਨਹੀਂ ਆ, ਇਹਦੇ ਵਿੱਚ ਕੋਈ ਵੀ ਦੋ ਰਾਏ ਨਹੀਂ ਆ, ਕਿਉਂਕਿ ਮੈਂ ਉਹੋ ਹੀ ਆ। ਹਾਲੇਲੂਇਆ। ਵੇਖੋ, ਇਸ ਜਗ੍ਹਾ ਤੇ ਪ੍ਰਭੂ ਨੇ ਇਨਕਾਰ ਨਹੀਂ ਕੀਤਾ। ਜੇ ਕੋਈ ਇਨਸਾਨ ਹੁੰਦਾ ਤੇ ਉਹਨੇ ਕਹਿਣਾ ਵੀ ਨਹੀਂ ਨਹੀਂ ਵੀ ਇੱਦਾਂ ਨਾ ਮੈਨੂੰ ਕਹਿ। ਵੇਖੋ, ਇਸ ਸ਼ਬਦ ਨੇ ਕਿਹਾ ਕਿ ਤੁਸੀਂ ਠੀਕ ਕਹਿੰਦੇ ਜੇ। ਯਿਸ਼ੂ ਮਸੀਹ ਨੇ ਕਿਹਾ ਤੁਸੀਂ ਠੀਕ ਕਹਿੰਦੇ ਜੇ, ਬਿਲਕੁਲ ਤੁਹਾਡੀ ਜੀਭ ਬਿਲਕੁਲ ਸਹੀ ਕਹਿ ਰਹੀ ਹੈ, ਮੈਂ ਤੁਹਾਡਾ ਗੁਰੂ ਵੀ ਹਾਂ ਤੇ ਮੈਂ ਤੁਹਾਡਾ ਪ੍ਰਭੂ ਵੀ ਹਾਂ। ਮੈਂ ਤੁਹਾਨੂੰ ਵਚਨਾਂ ਨੂੰ ਸਿਖਾਉਣ ਵਾਲਾ ਵੀ ਹਾਂ ਤੇ ਤੁਹਾਡਾ ਨਿਆਂ ਕਰਨ ਵਾਲਾ ਵੀ ਮੈਂ। ਇਹ ਠੀਕ ਕਹਿੰਦੇ ਜੇ। ਪਰ ਪ੍ਰਭੂ ਨੇ ਅੱਗੇ ਜਦੋਂ ਅਸੀਂ ਵਚਨ ਪੜ੍ਹਦੇ ਹਾਂ ਤੇਰਾਂ ਦੀ ਚੌਦਾਂ ਵਿੱਚ, ਪ੍ਰਭੂ ਨੇ ਕਿਹਾ ਮੈਂ ਤੁਹਾਡਾ ਪ੍ਰਭੂ ਵੀ ਹਾਂ ਤੇ ਗੁਰੂ ਵੀ ਹਾਂ, ਪਰ ਮੈਂ ਤੁਹਾਡੇ ਪੈਰ ਇੱਕ ਸੇਵਕ ਵਾਂਗੂ ਧੋਤੇ ਨੇ, ਇਸ ਲਈ ਤੁਹਾਨੂੰ ਵੀ ਚਾਹੀਦਾ ਇੱਕ ਦੂਜੇ ਦੇ ਪੈਰ ਧੋਵੋ। ਵੇਖੋ, ਪ੍ਰਭੂ ਨੇ ਕਿਹਾ ਕਿ ਮੈਂ ਤੁਹਾਡਾ ਗੁਰੂ ਅਤੇ ਪ੍ਰਭੂ ਹੋ ਕੇ ਵੀ ਇੱਕ ਇੰਨਾ ਅਧੀਨ ਹੋ ਕੇ ਤੁਹਾਡੇ ਪੈਰ ਧੋਤੇ ਨੇ, ਭਾਵ ਕਿ ਇੰਨਾ ਨੀਵਾਂ ਬਣ ਗਿਆ ਆ, ਤੇ ਤੁਸੀਂ ਵੀ ਇੱਕ ਦੂਜੇ ਦੇ ਸਾਹਮਣੇ ਨੀਵੇਂ ਹੀ ਬਣ ਕੇ ਚੱਲਣਾ ਹੈ, ਆਪਣੇ ਆਪ ਨੂੰ ਉੱਚਿਆਂ ਨਹੀਂ ਕਰਨਾ। ਪ੍ਰਭੂ ਨੇ ਕਿਹਾ, ਕਿਉਂਕਿ ਜੇ ਖੁਦ ਖੁਦਾ ਆਣ ਕੇ ਧਰਤੀ ਦੇ ਉੱਤੇ ਨੀਵਾਂ ਹੋ ਗਿਆ ਤੇ ਵਚਨ ਦੇ ਵਿੱਚ ਲਿਖਿਆ, ਫਿਰ ਅਸੀਂ ਕੀ ਚੀਜ਼ ਆ, ਮੈਂ ਤੇ ਤੂੰ ਕੌਣ ਆ ਫਿਰ? ਹਾਲੇਲੂਇਆ, ਹਾਲੇਲੂਇਆ। ਵੇਖੋ, ਇਸ ਜਗ੍ਹਾ ਤੇ ਵੀ ਪ੍ਰਭੂ ਨੇ ਕਿਹਾ ਕਿ ਮੈਂ ਕੌਣ ਆ? ਪ੍ਰਭੂ ਆ। ਅੱਗੇ ਜਦੋਂ ਅਸੀਂ ਰੋਮੀਆਂ ਦੀ ਪੁਸਤਕ ਉਹਦਾ ਦਸ ਬਾਬ ਦੀ ਨੌ ਆਇਤ ਪੜ੍ਹਦੇ ਹਾਂ, ਵਚਨ 'ਚ ਵੇਖਿਆ, ਕਿਉਂਕਿ ਜੇ ਤੂੰ ਆਪਣੇ ਮੂੰਹ ਨਾਲ ਮੂੰਹ ਨਾਲ ਪ੍ਰਭੂ ਯੀਸ਼ੂ ਦਾ ਇਕਰਾਰ ਕਰੇ ਅਤੇ ਆਪਣੇ ਦਿਲ ਨਾਲ ਮੰਨ ਲਵੇਂ ਜੋ ਪਰਮੇਸ਼ਰ ਨੇ ਉਹਨੂੰ ਮੁਰਦਿਆਂ ਚੋਂ ਜਿਵਾਲਿਆ, ਤੇ ਤੂੰ ਜ਼ਰੂਰ ਬਚਾਇਆ ਜਾਵੇਂਗਾ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਧਰਤੀ ਦੇ ਉੱਤੇ ਹਰ ਇੱਕ ਇਨਸਾਨ ਜਿਹੜਾ ਆਪਣਿਆਂ ਪਾਪਾਂ ਨੂੰ ਮੰਨ ਕੇ ਛੱਡ ਕੇ ਤੇ ਆਪਣੀ ਜੀਭ ਦੇ ਨਾਲ ਇਕਰਾਰ ਕਰੇਗਾ ਤੇ ਮੰਨ ਲਵੇਗਾ ਕਿ ਪਰਮੇਸ਼ਰ ਨੇ ਉਹਨੂੰ ਮੁਰਦਿਆਂ ਦੇ ਵਿੱਚੋਂ ਜਿਵਾਲਿਆ, ਤੇ ਪ੍ਰਭੂ ਦਾ ਵਚਨ ਕਹਿੰਦਾ ਕਿ ਉਹ ਜ਼ਰੂਰ ਬਚਾਇਆ ਜਾਵੇਗਾ। ਹਾਲੇਲੂਇਆ। ਕਹਿੰਦਾ ਹਰ ਇੱਕ ਜ਼ੁਬਾਨ ਜਿਹੜੀ ਯੀਸ਼ੂ ਮਸੀਹ ਨੂੰ ਪ੍ਰਭੂ ਕਰਕੇ ਮੰਨੇਗੀ, ਉਹਨੂੰ ਆਪਣਾ ਦਿਲ ਦਊਗੀ, ਉਹ ਆਪਣਾ ਜੀਵਨ ਦਊਗੀ, ਤੇ ਵਚਨ ਦੇ ਵਿੱਚ ਲਿਖਿਆ ਕਿ ਉਹ ਹਰ ਇੱਕ ਇਨਸਾਨ ਨਰਕ ਦੀ ਅੱਗ ਤੋਂ ਬਚਾਇਆ ਜਾਵੇਗਾ। ਹਾਲੇਲੂਇਆ। ਕਿਉਂਕਿ ਵਚਨ ਦੇ ਵਿੱਚ ਲਿਖਿਆ ਮੂੰਹ ਨਾਲ ਇਕਰਾਰ ਕੀਤਾ ਜਾਂਦਾ ਹੈ, ਪਰ ਆ ਜਿਹੜਾ ਹਿਰਦੇ ਦੇ ਨਾਲ ਮੰਨਿਆ ਜਾਂਦਾ ਹੈ। ਇਹੀ ਹਿਰਦੇ ਨਾਲ, ਜਿਸ ਹਿਰਦੇ ਦੇ ਵਿੱਚੋਂ ਬੁਰਿਆਈ, ਹਰ ਇੱਕ ਵੈਰ ਵਿਰੋਧ, ਚੁਗਲੀਆਂ, ਨਿੰਦਿਆ ਨਿਕਲਦੀ ਹੈ, ਇਸੇ ਹਿਰਦੇ ਦੇ ਨਾਲ ਮੰਨਣਾ ਹੈ ਕਿ ਪਰਮੇਸ਼ਰ ਨੇ ਉਹਨੂੰ ਜਿਵਾਲਿਆ ਤੇ ਪ੍ਰਭੂ ਕਰਕੇ ਠਹਿਰਾਇਆ, ਤੇ ਵਚਨ ਕਹਿੰਦਾ ਕਿ ਉਹ ਇਨਸਾਨ ਧਰਤੀ ਦੇ ਉੱਤੇ ਬਚਾਇਆ ਜਾਵੇਗਾ। ਅੱਗੇ ਵਚਨ ਦੇ ਵਿੱਚ ਲਿਖਿਆ, ਜਦੋਂ ਅਸੀਂ ਰੋਮੀਆਂ ਦੀ ਪੁਸਤਕ ਉਹਦਾ ਚੌਦਾਂ ਬਾਬ ਉਹਦੀ ਨੌ ਆਇਤ ਪੜ੍ਹਦੇ ਹਾਂ, ਕਿਉਂ ਜੋ ਇਸੇ ਕਾਰਨ ਮਸੀਹ ਮਰਿਆ ਅਤੇ ਫੇਰ ਜੀ ਉੱਠਿਆ ਤਾਂ ਜੋ ਮੁਰਦਿਆਂ ਤੇ ਜਿਉਂਦਿਆਂ ਦਾ ਪ੍ਰਭੂ ਹੋਵੇ। ਵੇਖੋ, ਵਚਨ ਕਹਿੰਦਾ ਕਿ ਇਸੇ ਕਰਕੇ ਪ੍ਰਭੂ ਯੀਸ਼ੂ ਮਸੀਹ ਨੇ ਧਰਤੀ ਦੇ ਉੱਤੇ ਦੇਹ ਲੈ ਕੇ ਆਪਣੀ ਜਾਨ ਦਿੱਤੀ। ਹਾਲੇਲੂਇਆ। ਤੇ ਫੇਰ ਜੀ ਪਿਆ। ਕਿਉਂ? ਤਾਂ ਕਿ ਮੁਰਦਿਆਂ ਦਾ ਤੇ ਜਿਉਂਦਿਆਂ ਦਾ ਉਹ ਪ੍ਰਭੂ ਹੋਵੇ। ਜਿਉਂਦੇ ਜਿੱਦਾਂ ਅਸੀਂ ਹੁਣ ਸਾਰੇ ਜਿੰਨੇ ਵੀ ਇਨਸਾਨਾਂ ਦੇ ਵਿੱਚ ਸਾਹ ਚੱਲ ਰਹੇ ਨੇ, ਉਹ ਧਰਤੀ ਦੇ ਉੱਤੇ ਕੀ ਨੇ? ਜਿਉਂਦੇ ਨੇ। ਉਹ ਜਿਉਂਦਿਆਂ ਦਾ ਪ੍ਰਭੂ ਹੋਵੇ ਤੇ ਨਾਲੇ ਮਰਿਆਂ ਦਾ ਵੀ ਪ੍ਰਭੂ ਹੋਵੇ। ਜਿਹੜੇ ਦੁਨੀਆ ਦੇ ਉੱਤੋਂ ਚਲ ਗਏ ਨੇ, ਜਿਹੜੇ ਦੁਨੀਆ ਦੇ ਉੱਤੋਂ ਕੂਚ ਕਰ ਗਏ ਨੇ, ਉਹ ਉਹਨਾਂ ਦਾ ਵੀ ਪ੍ਰਭੂ ਹੋਵੇ ਤੇ ਜਿਉਂਦਿਆਂ ਦਾ ਵੀ ਪ੍ਰਭੂ ਹੋਵੇ। ਵੇਖੋ ਭੈਣ ਭਰਾਓ, ਇਹ ਸ਼ਬਦ ਆ ਜਿਹੜਾ ਤੁਹਾਨੂੰ ਤੁਹਾਡੇ ਆਤਮਾ ਨੂੰ ਸਵਰਗ ਦੇ ਵਿੱਚ ਲੈ ਕੇ ਜਾਵੇਗਾ। ਵੇਖੋ, ਕੋਈ ਵੀ ਇਨਸਾਨ ਤੁਹਾਨੂੰ ਸਵਰਗ ਦੇ ਵਿੱਚ ਲੈ ਕੇ ਨਹੀਂ ਜਾ ਸਕਦਾ। ਤੁਹਾਡਾ ਜਿਹੜਾ ਆਤਮਾ ਤੁਹਾਡੇ ਸਰੀਰ ਦੇ ਅੰਦਰ ਪਰਮੇਸ਼ਰ ਦੇ ਵੱਲੋਂ ਆਇਆ ਨਾ, ਇਸ ਆਤਮਾ ਨੂੰ ਕੋਈ ਵੀ ਇਨਸਾਨ ਨਹੀਂ ਲੈ ਕੇ ਜਾ ਸਕਦਾ। ਵੇਖੋ, ਸਾਰੇ ਜਣੇ ਤੁਸੀਂ ਵਚਨਾਂ ਨੂੰ ਪੜ੍ਹਦੇ ਹੋਗੇ, ਧਰਮ ਗ੍ਰੰਥਾਂ ਨੂੰ ਪੜ੍ਹਦੇ ਹੋਗੇ, ਕਿਸੇ ਵੀ ਇਨਸਾਨ ਨੇ ਕਿਹਾ ਆ ਕਿ ਮੈਂ ਤੁਹਾਨੂੰ ਤੁਹਾਡੇ ਆਤਮਾ ਨੂੰ ਸਵਰਗ ਵਿੱਚ ਲੈ ਕੇ ਜਾਵਾਂਗਾ? ਨਹੀਂ, ਸਿਰਫ ਯਿਸ਼ੂ ਮਸੀਹ ਨੇ ਕਿਹਾ ਆ, ਕਿਉਂਕਿ ਉਹ ਪ੍ਰਭੂ ਹੀ, ਉਹ ਖੁਦਾ ਹੀ, ਤੇ ਜੇ ਖੁਦਾ ਆ ਤੇ ਖੁਦਾ ਹੀ ਇਹ ਗੱਲ ਕਹਿ ਸਕਦਾ ਹੈ। ਕੋਈ ਬੰਦਾ ਨਹੀਂ ਕਹਿ ਸਕਦਾ ਕਿ ਮੈਂ ਤੁਹਾਨੂੰ ਸਵਰਗ ਦੇ ਵਿੱਚ ਲੈ ਕੇ ਜਾਵਾਂਗਾ। ਕੋਈ ਬੰਦਾ ਨਹੀਂ ਕਹਿ ਸਕਦਾ ਕਿ ਮੈਂ ਤੈਨੂੰ ਨਰਕ ਦੀ ਅੱਗ ਦੇ ਵਿੱਚੋਂ ਬਚਾਵਾਂਗਾ, ਕਿਉਂਕਿ ਜਦੋਂ ਅਸੀਂ ਬਚਨਾਂ ਨੂੰ ਪੜ੍ਹਦੇ ਹਾਂ, ਕਿਸੇ ਵੀ ਸੱਚਾ ਜਿਹੜਾ ਖੁਦਾ ਦਾ ਸੱਚਾ ਸੇਵਕ ਆ, ਜਿਹੜਾ ਖੁਦਾ ਦਾ ਸੱਚਾ ਸੰਤ ਆ, ਉਹਨੇ ਕਦੇ ਵੀ ਨਹੀਂ ਕਿਹਾ ਹੋਣਾ ਕਿ ਮੈਂ ਤੁਹਾਨੂੰ ਸਵਰਗ ਦੇ ਵਿੱਚ ਲੈ ਕੇ ਜਾਵਾਂਗਾ। ਵੇਖੋ, ਇਹ ਉਹ ਸ਼ਬਦ ਕਹਿੰਦਾ ਜੋ ਸ਼ਬਦ ਪਰਮੇਸ਼ਰ ਦੇ ਨਾਲ ਰਹਿੰਦਾ ਸੀ ਤੇ ਸ਼ਬਦ ਨੇ ਧਰਤੀ ਦੇ ਉੱਤੇ ਆਣ ਕੇ ਸਰੀਰ ਲੈ ਕੇ ਤੇ ਲੋਕਾਂ ਦੇ ਛੁਟਕਾਰੇ ਦਾ ਕਾਰਨ ਬਣਿਆ। ਵੇਖੋ, ਇਹ ਸਰੀਰ ਜਿਹੜਾ ਸ਼ਬਦ ਨੇ ਲਿਆ ਆ, ਇਹ ਕਿਸੇ ਧਰਮ ਦੇ ਲਈ ਨਹੀਂ, ਕਿਸੇ ਜਾਤ ਦੇ ਲਈ ਨਹੀਂ, ਇਹ ਇਨਸਾਨ ਨੂੰ ਪਾਪ ਤੋਂ ਮੁਕਤ ਕਰਨ ਦੇ ਲਈ ਇਹ ਸਰੀਰ ਲਿਆ ਆ। ਹੁਣ ਉਹਦਾ ਜਿਹੜਾ ਪਵਿੱਤਰ ਲਹੂ ਜਿਹੜਾ ਉਹਨੇ ਸਰੀਰ ਲਿਆ ਸੀ, ਉਹ ਪਵਿੱਤਰ ਲਹੂ ਜਦੋਂ ਬੰਦਾ ਇਨਸਾਨ ਮੂੰਹ ਦੇ ਨਾਲ ਇਕਰਾਰ ਕਰਦਾ ਹੈ, ਮੰਨ ਲੈਂਦਾ ਹੈ ਕਿ ਉਹਨੇ ਮੇਰੇ ਲਈ ਜਾਨ ਦਿੱਤੀ ਹੈ, ਤੇ ਵਚਨ ਕਹਿੰਦਾ ਕਿ ਉਹ ਬੰਦਾ ਬਚਾਇਆ ਜਾਂਦਾ ਹੈ। ਵੇਖੋ, ਉਹ ਪਵਿੱਤਰ ਲਹੂ ਹੀ ਆ ਜਿਹੜਾ ਇਨਸਾਨ ਦੇ ਪਾਪਾਂ ਨੂੰ ਧੋਂਦਾ ਹੈ। ਵੇਖੋ, ਬਹੁਤ ਸਾਰੇ ਇਨਸਾਨ ਗਲਤੀਆਂ ਕਰਦੇ ਆ, ਪਾਪ ਕਰਦੇ ਆ। ਵੇਖੋ, ਦੁਨੀਆ ਦੇ ਉੱਤੇ ਕੋਈ ਵੀ ਇਹੋ ਜਿਹਾ ਕੈਮੀਕਲ ਨਹੀਂ ਬਣਿਆ ਜਿਹੜਾ ਤੁਹਾਡੇ ਪਾਪਾਂ ਨੂੰ ਧੋ ਸਕੇ। ਸਿਰਫ ਯਿਸ਼ੂ ਮਸੀਹ ਦਾ ਲਹੂ ਹੀ ਆ ਜਿਹੜਾ ਪਾਪਾਂ ਨੂੰ ਕੀ ਕਰਦਾ ਆ? ਧੋਂਦਾ ਹੈ, ਜਿਹੜਾ ਪਾਪਾਂ ਨੂੰ ਸਾਫ਼ ਕਰਦਾ ਹੈ। ਵੇਖੋ, ਬਹੁਤ ਸਾਰੇ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਉਹ ਚੰਗੇ ਹੋ ਜਾਂਦੇ ਆ। ਵੇਖੋ, ਚੰਗਾ ਕੋਈ ਇਨਸਾਨ ਨਹੀਂ ਕਰਦਾ। ਜਦੋਂ ਇਨਸਾਨ ਦੇ ਅੰਦਰ ਬਿਮਾਰੀ ਹੁੰਦੀ ਨਾ, ਪਾਪ ਨੇ ਉਹਦੇ ਅੰਦਰ, ਵੇਖੋ, ਪਾਪ ਬਿਮਾਰੀ ਬਣਾ ਕੇ ਜੀਵਨ ਦੇ ਵਿੱਚ ਰੱਖਦਾ ਹੈ। ਤੇ ਵੇਖੋ, ਜਦੋਂ ਪਾਪ ਇਨਸਾਨ ਦੇ ਜੀਵਨ ਦੇ ਵਿੱਚ ਬਿਮਾਰੀ ਲੈ ਕੇ ਆਉਂਦਾ ਹੈ ਨਾ, ਤੇ ਜਦੋਂ ਕੋਈ ਇਨਸਾਨ ਚਰਚ ਦੇ ਵਿੱਚ ਜਾਂਦਾ ਆ ਤੇ ਖੁਦ ਪ੍ਰਭੂ ਯਿਸ਼ੂ ਮਸੀਹ ਦਾ ਪਵਿੱਤਰ ਲਹੂ ਉਹਨੂੰ ਹਰ ਇੱਕ ਉਹਦੀ ਪਾਪ ਨੂੰ ਕੀ ਕਰ ਦਿੰਦਾ ਆ? ਧੋ ਦਿੰਦਾ ਹੈ, ਤੇ ਉਹ ਇਨਸਾਨ ਚੰਗਾ ਹੋ ਜਾਂਦਾ ਹੈ। ਵੇਖੋ, ਕੋਈ ਇਨਸਾਨ ਨਹੀਂ ਚੰਗਾ ਕਰਦਾ, ਇਹ ਉਹਦਾ ਪਵਿੱਤਰ ਲਹੂ ਉਹਦੇ ਪਾਪ ਨੂੰ ਧੋਂਦਾ ਆ ਤੇ ਖੁਦਾ ਦਾ ਆਤਮਾ ਉਹਨੂੰ ਆਜ਼ਾਦ ਕਰਦਾ ਹੈ, ਕਿਉਂਕਿ ਇਸੇ ਲਈ ਤੇ ਉਹਨੇ ਧਰਤੀ ਦੇ ਉੱਤੇ ਇੱਕ ਦੇਹ ਲਈ ਇਨਸਾਨ ਨੂੰ ਬਚਾਉਣ ਦੇ ਲਈ। ਤੇ ਜੇ ਉਹ ਚੰਗਾ ਨਾ ਕਰੂਗਾ ਤੇ ਫਿਰ ਕਿੱਦਾਂ ਇਨਸਾਨ ਬਚੂਗਾ? ਹਾਲੇਲੂਇਆ। ਤਾਂ ਹੀ ਤੇ ਪ੍ਰਭੂ ਨੇ ਕਿਹਾ ਕਿ ਮੈਂ ਪਾਪੀਆਂ ਨੂੰ ਮਾਰਨ ਨਹੀਂ ਬਲਕਿ ਉਹਨਾਂ ਨੂੰ ਬਚਾਉਣ ਆਇਆ। ਵੇਖੋ, ਬਹੁਤ ਸਾਰੇ ਲੋਕ ਮਾਰਨ ਆਏ, ਪਰ ਇਹ ਪ੍ਰਭੂ ਬਚਾਉਣ ਆਇਆ, ਇਹ ਪ੍ਰਭੂ ਜੀਵਨ ਦੇਣ ਆਇਆ, ਇਹ ਪ੍ਰਭੂ ਇਨਸਾਨ ਨੂੰ ਚੰਗਾ ਕਰਨ ਆਇਆ, ਇਹ ਪ੍ਰਭੂ ਇਨਸਾਨ ਦੇ ਆਤਮਾ ਨੂੰ ਸਵਰਗ ਦੇ ਵਿੱਚ ਲੈ ਕੇ ਜਾਣ ਦੇ ਲਈ ਆਇਆ। ਵੇਖੋ, ਹਰ ਇੱਕ ਜ਼ੁਬਾਨ, ਅੱਜ ਬਹੁਤ ਸਾਰੀਆਂ ਜ਼ੁਬਾਨਾਂ ਇਕਰਾਰ ਕਰ ਰਹੀਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਕਰਾਰ ਕਰਨਗੀਆਂ। ਜਿਹੜੇ ਪਰਮੇਸ਼ਰ ਦੇ ਨਾਲ ਪਿਆਰ ਕਰਦੇ ਨੇ, ਉਹ ਹਰ ਇੱਕ ਜ਼ੁਬਾਨ ਪਰਮੇਸ਼ਰ ਪਿਤਾ ਦੀ ਵਡਿਆਈ ਲਈ ਮੰਨੇਗੀ ਕਿ ਉਹ ਪ੍ਰਭੂ ਆ, ਉਹ ਧਰਤੀ ਦੇ ਉੱਤੇ ਆਇਆ ਤੇ ਉਹਨਾਂ ਨੇ ਮੇਰੇ ਲਈ ਜਾਨ ਦਿੱਤੀ। ਤੇ ਅੱਜ ਤੁਸੀਂ ਵੀ ਜੇ ਮੰਨੋਗੇ ਤੇ ਤੁਸੀਂ ਬਚਾਏ ਜਾਓਗੇ, ਤੁਹਾਡਾ ਘਰਾਣਾ ਬਚਾਇਆ ਜਾਵੇਗਾ, ਤੁਹਾਡੇ ਜੀਵਨ ਦੇ ਵਿੱਚ ਸੁੱਖ ਦੇ ਦਿਨ ਆਉਣਗੇ। ਤਾਂ ਪ੍ਰਭੂ ਤੁਹਾਨੂੰ ਬਰਕਤ ਦੇਵੇ। ਆਮੀਨ।